ਵਿਸ਼ਵਾਸ ਵਿੱਚ ਲੈ ਕੇ 9ਵੀਂ ਕਲਾਸ ਦੀ ਵਿਦਿਆਰਥਣ ਨਾਬਾਲਗ ਲੜਕੀ ਨੂੰ ਲੈ ਗਿਆ ਇੱਕ ਗੁਆਂਢੀ ਇੱਕ ਹੋਟਲ ਦੇ ਵਿੱਚ ਤੇ ਫਿਰ ਕੀਤਾ ਉਸ ਦੇ ਨਾਲ ਗਲਤ ਕੰਮ। ਪੁਲਿਸ ਵੱਲੋਂ ਥਾਣਾ ਸਦਰ ਵਿਖੇ ਮਾਮਲਾ ਦਰਜ ਕਰਕੇ ਗ੍ਰਿਫਤਾਰੀ ਲਈ ਕੀਤੇ ਜਾ ਰਹੇ ਹਨ ਉਪਰਾਲੇ। ਮਾਮਲਾ ਥਾਣਾ ਸਦਰ ਦੇ ਅਧੀਨ ਆਉਂਦੇ ਇੱਕ ਪਿੰਡ ਦਾ, ਜਿੱਥੇ ਇੱਕ ਨਾਬਾਲਗ ਲੜਕੀ ਦੇ ਨਾਲ ਗੁਆਂਢੀ ਵੱਲੋਂ, ਜਿੱਥੇ ਰਿਸ਼ਤੇ ਦੇ ਵਿੱਚੋਂ ਉਸ ਲੜਕੀ ਦਾ ਭਰਾ ਲੱਗਦਾ ਸੀ ਅਤੇ ਉਸ ਦੇ ਘਰਵਾਲੀ ਦੀ ਡੈਥ ਹੋਈ ਹੋਈ ਹੈ, ਉਸ ਨੂੰ ਲੜਕੀ ਨੂੰ ਵਿਸ਼ਵਾਸ ਦੇ ਵਿੱਚ ਲਿਆ ਗਿਆ ਅਤੇ ਪਹਿਲਾਂ ਉਸ ਨੂੰ ਇੱਕ ਹੋਟਲ ਦੇ ਵਿੱਚ ਲੈ ਗਿਆ, ਜਿੱਥੇ ਉਸ ਦੇ ਨਾਲ ਉਸ ਵੱਲੋਂ ਉਸ ਦਾ ਬਲਾਤਕਾਰ ਕੀਤਾ ਗਿਆ ਅਤੇ ਫਿਰ ਉਸ ਨੂੰ ਰੇਲਵੇ ਲਾਈਨ ਦੇ ਉੱਤੇ ਲੈ ਗਿਆ, ਜਿੱਥੇ ਮਰਨ ਦੀ ਗੱਲ ਕੀਤੀ ਗਈ। ਲੜਕੀ ਨੇ ਜਦ ਮਨਾ ਕੀਤਾ ਤਾਂ ਉਸ ਤੋਂ ਬਾਅਦ ਉਸ ਲੜਕੀ ਨੂੰ ਉਹ ਉਸ ਦੀ ਮਾਸੀ ਦੇ ਘਰ ਦੇ ਅੰਦਰ ਛੱਡ ਕੇ ਆ ਗਿਆ। ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਜਦ ਇਸ ਦੀ ਸ਼ਿਕਾਇਤ ਮਿਲੀ ਤਾਂ ਪੁਲਿਸ ਵੱਲੋਂ ਇਸ ਵਿਅਕਤੀ ਦੇ ਖਿਲਾਫ ਥਾਣਾ ਸਦਰ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਰਿਸ਼ਤੇ ਤਾਰ ਵੀ ਆਪਣਾ ਤਾਰ ਤਾਰ ਕਰਨ ਵਾਲੀ ਗੱਲ ਹੈ, ਕਿਉਂਕਿ ਇਹ ਜਿਹੜਾ ਇਹ ਆਪਣਾ ਗੁਆਂਢੀ ਸੀ, ਇਹ ਇਸ ਲੜਕੀ ਦਾ ਭਰਾ ਲੱਗਦਾ ਸੀ, ਲੇਕਿਨ ਇਸ ਨੇ ਇਸ ਲੜਕੀ ਦੇ ਨਾਲ ਵਿਸ਼ਵਾਸਘਾਤ ਕੀਤਾ, ਕਿਉਂਕਿ ਲੜਕੀ ਇਸ ਦੇ ਆਪਣਾ ਭਰਾ ਲੱਗਣ ਦੇ ਵਿਸ਼ਵਾਸ ਦੇ ਵਿੱਚ ਇਸ ਦੇ ਨਾਲ ਚਲੀ ਗਈ ਤੇ ਉੱਥੇ ਇਸ ਨੂੰ ਹੋਟਲ ਦੇ ਵਿੱਚ ਇੱਕ ਕਮਰੇ ਦੇ ਵਿੱਚ ਇਹਦੇ ਨਾਲ ਆਪਣਾ ਇਹਦਾ ਰੇਪ ਕੀਤਾ ਗਿਆ, ਜਿਸ ਨੂੰ ਲੈ ਕੇ ਥਾਣਾ ਸਦਰ ਵਿਖੇ ਰੇਪ ਦਾ ਮਾਮਲਾ ਦਰਜ ਕੀਤਾ ਗਿਆ ਤੇ ਹੁਣ ਉਸ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ। ਇਹ ਸਾਰੀ ਜਾਣਕਾਰੀ ਆਪਣਾ ਪੀੜਤ ਲੜਕੀ ਅਤੇ ਪੀੜਤ ਲੜਕੀ ਦੇ ਪਿਤਾ ਅਤੇ ਡੀਐਸਪੀ ਹਿਨਾ ਗੁਪਤਾ ਵੱਲੋਂ ਸਾਡੇ ਨਾਲ ਸਾਂਝੀ ਕੀਤੀ ਗਈ।
ਬੱਚੇ, ਕੀ ਹੋਇਆ ਤੁਹਾਡੇ ਨਾਲ? ਕੌਣ ਲੋਕ ਸੀਗੇ? ਕੀ ਘਟਨਾ ਕੀ ਹੋਈ ਹੈ ਜੀ?
ਸਾਡੇ ਸਕੇ ਸੀਗੇ ਉਹ, ਮੇਰੇ ਤਾਏ ਦਾ ਮੁੰਡਾ। ਉਹ ਮੈਨੂੰ ਲਾਲਚ ਦੇ ਕੇ ਘੁੰਮਣ ਦਾ ਕਹਿ ਕੇ ਮੈਨੂੰ ਮਾਲ 'ਚ ਲੈ ਕੇ ਗਿਆ। ਉਹਨੇ ਮੁੜ ਕੇ ਪਿੰਡੋਂ ਤੋਂ ਲੈ ਆਂਦਾ, ਹੋਟਲ 'ਚ ਲੈ ਆਇਆ ਸੀਗਾ। ਉਹਨੇ ਮੈਨੂੰ ਧਮਕੀ ਵੀ ਦਿੱਤੀ ਵੀ ਨਹੀਂ ਤਾਂ ਮਰਾਂਗੇ। ਉਹਨੇ ਬਲਾਤਕਾਰ ਵੀ ਕੀਤਾ ਸੀਗਾ ਤੇ ਉਹ ਫਿਰ ਉਹ ਗੱਡੀ ਦੀ ਲਾਈਨ ਤੇ ਲੈ ਗਿਆ ਸੀ ਵੀ ਮਰਨਾ ਗਾ। ਬਸ ਮੈਂ ਉਹਨੂੰ ਕਿਹਾ ਮੈਂ ਤਾਂ ਨਹੀਂ ਮਰਨਾ। ਬਾਅਦ ਚੋਂ ਫਿਰ ਉਹ ਹੋਟਲ 'ਚ ਲੈ ਆਂਦਾ ਸੀ ਉਹਨੇ। ਉਹਨੇ ਉੱਥੇ ਵੀ ਬਲਾਤਕਾਰ ਕੀਤਾ ਦੂਜੀ ਵਾਰ ਵੀ। ਮੈਂ ਉਹਨੂੰ ਕਿਹਾ ਮੇਰੀ ਮਾਸੀ ਕੋਲ ਛੱਡਿਆ, ਮੇਰਾ ਖਹਿੜਾ ਛੱਡ ਦੂਗਾ।
ਰਿਸ਼ਤੇ ਤੁਹਾਡਾ ਕੀ ਲੱਗਦਾ ਬੱਚੇ ਨੂੰ?
ਭਰਾ ਹੀ। ਉਹਨੇ ਮਾਸੀ ਕੋਲ ਤੇ ਛੱਡਿਆ ਨਾ, ਬਾਅਦ ਚ ਫਿਰ ਮੈਨੂੰ ਛੱਡ ਕੇ ਉਹਨਾਂ ਦੇ ਘਰੇ, ਤੇ ਬਾਅਦ ਚ ਉਹਨਾਂ ਦੇ ਘਰੇ ਚੱਲ ਗਿਆ ਸੀ ਵਾਪਸ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਜੇ ਬੰਦੇ ਖਿਲਾਫ ਕਿਹੋ ਜਿਹੀ ਕਾਰਵਾਈ ਹੋਵੇ?
ਉਹਨੂੰ ਫਾਂਸੀ ਦੀ ਸਜ਼ਾ ਹੋਵੇ।
ਠੀਕ। ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ?
9th।
9th class ਦੇ ਵਿੱਚ। ਬਾਈ ਜੀ, ਕਿਵੇਂ ਮੰਦਭਾਗੀ ਘਟਨਾ ਘਟੀ ਤੁਹਾਡੀ ਬੇਟੀ ਨਾਲ? ਕੌਣ ਬੰਦਾ ਸੀ ਤੇ ਬੇਟੀ ਤਾਂ ਲੱਗਦਾ ਕਿਸੇ ਰਿਸ਼ਤੇ ਦੇ ਵਿੱਚ?
ਭਰਾ ਲੱਗਦਾ ਸੀਗਾ ਜੀ। ਮੇਰੇ ਤਾਏ ਦਾ ਪੋਤਾ ਸੀਗਾ ਜੀ। ਬਹੁਤ ਘਟਨਾ ਉਹਨੇ ਗੰਦੀ ਕਰੀ ਜੀ, ਮੇਰੀ ਤਾਂ ਜ਼ਿੰਦਗੀ ਬਰਬਾਦ ਕਰਤੀ ਉਸ ਬੰਦੇ ਨੇ।
ਕਿੰਨੇ ਸਾਲਾਂ ਦੀ ਬੇਟੀ ਤੁਹਾਡੀ?
ਮੇਰੀ 13 ਸਾਲਾਂ ਦੀ ਬੇਟੀ ਹੈ ਜੀ।
ਕੀ ਕੰਮ ਕਰਦੀ ਹੈ ਇਹ?
ਸਕੂਲ ਪੜ੍ਹਦੀ ਹੈ, 9ਵੀਂ ਕਲਾਸ ਚ ਪੜ੍ਹਦੀ ਹੈ ਜੀ।
ਤੇ ਉਹਦੀ ਉਮਰ ਕਿੰਨੀ ਕੁ ਹੈ?
ਉਹਦੀ ਉਮਰ ਹੋਊਗੀ ਜੀ 25 ਸਾਲ।
ਅੱਛਾ, ਕਿਵੇਂ ਕਿਵੇਂ ਲੱਗਾ ਘਰੋਂ ਬਾਹਰ ਜੀ?
ਘਰੋਂ ਬਾਹਰ ਦਾ ਜੀ, ਇਹਨੂੰ ਬਹਾਨੇ ਨੇ ਲੈ ਕੇ ਗਿਆ, ਕਹਿੰਦਾ ਆਪਾਂ ਸ਼ਾਪਿੰਗ ਕਰਕੇ ਆਵਾਂਗੇ ਜੀ। ਗੁੜੀਆ ਛੋਟੀ ਸੀ ਜਾਵੜੀ ਵੀ, ਭਰਾ ਹੀ ਲੱਗਦਾ ਆਪਣਾ ਤਾਂ ਕੀ ਗੱਲ ਪਤਾ ਹੈ। ਉਸ ਤੋਂ ਬਾਅਦ ਜੀ ਉਹਦੇ ਨਾਲ ਬਹੁਤ ਧੱਕਾ ਕਰਿਆ ਗੁੜੀਆ ਨਾਲ।
ਫਿਰ ਇਹ ਲੈ ਕੇ ਗਿਆ ਜੀ ਬਠਿੰਡੇ ਹੋਸਟਲ 'ਚ ਲਿਆਇਆ, ਸਿਲਵਰ ਸਟਾਰ ਹੋਟਲ ਆ, ਉੱਥੇ ਲੈ ਗਿਆ ਜੀ।
ਕਿਵੇਂ ਕਿਵੇਂ ਹੋਇਆ, ਕੀ ਗੱਲ ਹੋਈ?
ਉੱਥੇ ਜਾ ਕੇ 6 ਘੰਟੇ ਰਹੇ ਆ ਇਹ। 6 ਘੰਟੇ ਤੋਂ ਬਾਅਦ ਗੁੜੀਆ ਕਹਿੰਦੀ ਮੈਨੂੰ ਘਰੇ ਛੱਡ ਦੇ। ਗੁੜੀਆ ਨੂੰ ਵੱਡੇ ਕੋਲੇ ਛੱਡਿਆ ਜੀ, ਸਰਸੇ ਕੋਲੇ। ਸਾਨੂੰ ਉੱਥੋਂ ਪਤਾ ਲੱਗਿਆ ਵੀ ਅਸੀਂ ਪੁਲਿਸ ਨੂੰ ਫੋਨ ਕਰਿਆ ਵੀ ਦਰਖਾਸਤ ਦੇ ਦਾਂਗੇ ਜੀ। ਜੇ ਅਸੀਂ ਦਰਖਾਸਤ ਦੇਣ ਚੱਲੇ, ਇੰਨੇ ਮੈਨੂੰ ਮੇਰੀ ਸਾਲੀ ਦਾ ਫੋਨ ਆ ਗਿਆ ਜੀ। ਉਹ ਕਹਿੰਦੀ ਵੀ ਐਂ ਕਰ, ਕਹਿੰਦੀ ਵੀ ਕੁੜੀ ਮੇਰੇ ਕੋਲੇ ਆ, ਮੇਰੇ ਕੋਲੋਂ ਲੈ ਜਾ। ਮੈਂ ਕਿਹਾ ਵੀ ਤੂੰ ਆਪਦੇ ਕੋਲੇ ਰੱਖੀ, ਅਸੀਂ ਤੇਰੇ ਤੋਂ ਲੈ ਕੇ ਜਾਂਦੇ ਆ। ਅਸੀਂ ਲਿਆ ਕੇ ਜੀ ਮੈਡੀਕਲ ਕਰਵਾਤਾ ਕੁੜੀ ਦਾ। ਆਹ ਗੱਲਬਾਤ ਹੋਈ ਹੈ ਜੀ।
ਧਮਕੀਆਂ ਤੋਂ ਦਿੰਦਾ ਰਿਹਾ ਬੇਟੀ ਨੂੰ ਕੀ ਕਹਿੰਦਾ ਰਿਹਾ?
ਹਾਂਜੀ ਹਾਂਜੀ, ਧਮਕੀਆਂ ਬਹੁਤ ਦਿੱਤੀਆਂ ਜੀ, ਕਹਿੰਦਾ ਤੇ ਆਪਾਂ ਮਰਾਂਗੇ। ਗੱਡੀ ਦੀ ਲਾਈਨ ਤੇ ਲੈ ਜਾਂਦਾ ਸੀ ਕੁੜੀਆਂ ਨੂੰ, ਕੁੜੀਆਂ ਪਰ ਮਰੀ ਨਹੀਂ।
ਬਾਈ ਜੀ, ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਜੇ ਦਰਿੰਦੇ ਦੇ ਖਿਲਾਫ?
ਬਾਈ ਜੀ, ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ, ਪੂਰੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ ਬੰਦੇ ਨੂੰ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂਜੀ, ਮਾਮਲਾ ਦਰਜ ਕਰ ਲਿਆ ਜੀ।
ਕਿਹੜੇ ਥਾਣੇ ਵਾਲੇ ਸੀਗੇ?
ਛਤਰ ਥਾਣੇ ਵਾਲੇ ਜੀ।
ਹਾਂਜੀ ਮੈਮ, ਕਰ ਲਓ ਜੀ।
ਸਾਨੂੰ ਇੱਕ ਜੀ ਇਨਫੋਰਮੇਸ਼ਨ ਮਿਲੀ ਸੀ 2 ਦਿਨ ਪਹਿਲਾਂ ਕਿ ਤਿਉਣੇ ਪਿੰਡ ਦੀ ਇੱਕ ਕੁੜੀ ਹੈ, ਨਾਬਾਲਗ ਕੁੜੀ ਹੈ, ਉਹਦਾ ਗੁਆਂਢੀ ਹੈ ਨਿਰਭੈ ਸਿੰਘ ਨਾਮ ਦਾ ਵਿਅਕਤੀ, ਉਹ ਉਹਨੂੰ ਘਰੋਂ ਵਰਗਲਾ ਫੁਸਲਾ ਕੇ ਲੈ ਗਿਆ। ਉਸ ਤੋਂ ਬਾਅਦ ਹੋਟਲ ਸਿਲਵਰ ਸਟਾਰ ਜਾ ਕੇ ਉਹਨੇ ਕੁੜੀ ਦੀ ਮਰਜ਼ੀ ਤੋਂ ਬਗੈਰ ਉਹਦੇ ਨਾਲ ਸੰਬੰਧ ਬਣਾਏ ਤੇ ਅਗਲੇ ਦਿਨ ਉਹ ਫਰਾਰ ਹੋ ਗਿਆ। ਕੁੜੀ ਨੇ ਜਦ ਘਰ ਆ ਕੇ ਸਾਰੀ ਗੱਲਬਾਤ ਦੱਸੀ ਤੇ ਕੁੜੀ ਦੇ ਫਾਦਰ ਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕਰਤਾ ਹੈ ਪੋਕਸੋ ਤੇ 376 ਦਾ ਸਦਰ ਥਾਣਾ 'ਚ।
ਮੈਮ, ਇਹ ਕੋਈ ਇਹਨਾਂ ਦੇ ਨੇੜਲਾ ਕੋਈ ਵਿਅਕਤੀ ਸੀਗਾ ਕੋਈ ਕਰ
ਇਹ ਤਾਂ ਗੁਆਂਢੀ ਸੀ ਜੀ, ਨੈਕਸਟ ਡੋਰ ਨੇਬਰ।
ਤੇ ਮੈਡਮ, ਕੋਈ ਗ੍ਰਿਫਤਾਰ ਕਰ ਲਿੱਤਾ?
ਨਹੀਂ, ਹਲੇ ਨਹੀਂ ਜੀ, ਜਲਦੀ ਕਰ ਲਾਂਗੇ, ਹਲੇ ਗ੍ਰਿਫਤਾਰੀ ਨਹੀਂ।
ਬਿਆਨ ਹੋ ਗਏ ਜੀ ਸਾਰੇ?
ਹਾਂਜੀ, ਬਿਆਨ ਹੋ ਗਿਆ ਜੀ, ਕੁੜੀ ਦੇ ਫਾਦਰ ਦੇ ਵੀ ਹੋ ਗਏ ਆ ਤੇ ਕੁੜੀ ਦੇ ਵੀ ਹੋ ਗਏ।
ਤੇ ਮੈਡੀਕਲ ਹੋ ਗਏ?
ਮੈਡੀਕਲ ਵੀ ਹੋ ਗਿਆ।